ਇਹ ਹੈ ਜੀ ਇੱਕੀਵੀਂ ਪੌੜੀ ਦੀ ਪਹਿਲੀ ਪੰਕਤੀ। ਤੀਰਥ ਤਪ ਦਇਆ ਦਤ ਦਾਨ, ਤੇ ਇਸ ਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਤੀਰਥ ਤਪ ਦਇਆ ਦਤ ਦਾਨ। ਤੀਰਥ ਹੁੰਦੇ ਆ ਜੀ ਜਿਹੜੇ ਪਹਿਲਾਂ ਗੱਲ ਆਈ ਸੀ, ਅਠਾਹਠ ਤੀਰਥਾਂ ਤੇ ਜਾ ਕੇ ਨਹਾਉਂਦੇ ਨੇ, ਜੋ ਅਠਾਹਠ ਤੀਰਥ ਨੇ ਹਿੰਦੂਆਂ ਦੇ। ਸਿੱਖਾਂ ਦੇ ਵਿੱਚ ਤੀਰਥ ਕਿਸੇ ਧਰਮ ਸਥਾਨ ਤੇ ਜਾਣਾ, ਉਸ ਨੂੰ ਤੀਰਥ ਮੰਨਿਆ ਗਿਆ ਜੀ। ਤੀਰਥ ਵੈਸੇ ਪ੍ਰਭੂ ਪਰਮਾਤਮਾ ਦਾ ਨਾਮ ਹੈ। ਹਮੇਸ਼ਾ ਸੋਚਣਾ ਇਹ ਹੈ ਕਿ ਉਸ ਵਕਤ ਜਦੋਂ Guru Nanak ਦੇਵ ਜੀ ਮਹਾਰਾਜ ਆਏ, ਉਦੋਂ ਇਹ ਸ਼ਬਦ ਪ੍ਰਚਲਿਤ ਸੀ ਜੀ, ਤੀਰਥਾਂ 'ਤੇ ਨਹਾਉਣਾ, ਤੀਰਥਾਂ 'ਤੇ ਜਾ ਕੇ ਮੁਕਤ ਹੋ ਜਾਣਾ, ਠੀਕ ਆ, ਉੱਥੇ ਪਾਪ ਲੱਥ ਜਾਣੇ। ਇਸ ਲਈ ਪ੍ਰਚਲਿਤ ਸ਼ਬਦ ਲਏ ਨੇ। ਇਸ ਦਾ ਮਤਲਬ ਇਹ ਨਹੀਂ ਹੈ ਕਿ ਗੁਰੂ ਮਹਾਰਾਜ ਇਹ ਕਹਿ ਰਹੇ ਨੇ ਕਿ ਤੀਰਥਾਂ 'ਤੇ ਜਾਓ। ਇਹ ਉਸ ਸਮੇਂ ਦੇ ਪ੍ਰਚਲਿਤ ਸ਼ਬਦ ਸੀ, ਉਸ ਸਮੇਂ ਦੀ ਪ੍ਰਚਲਿਤ ਗੱਲਬਾਤ ਸੀ, ਬੋਲੀ ਸੀ ਜੀ। ਤੀਰਥ ਭਾਵ ਧਰਮ ਸਥਾਨ 'ਤੇ ਜਾ ਕੇ ਨਹਾਉਣਾ, ਠੀਕ ਹੈ ਜੀ। ਤਪ ਕਰਨਾ ਜੋ ਕਿ ਸਰੀਰ ਨੂੰ ਕਸ਼ਟ ਦੇ ਕੇ ਭਗਤੀ ਕੀਤੀ ਗਈ ਹੈ, ਤਪੱਸਿਆ ਕੀਤੀ ਗਈ ਹੈ, ਉਸ ਨੂੰ ਤਪ ਕਹਿ ਦਿੰਦੇ ਨੇ। ਤਪ ਤਪਸ ਨੂੰ ਵੀ ਕਹਿ ਦਿੰਦੇ ਨੇ, ਭਾਵ ਅੱਗ ਨੂੰ ਵੀ, ਗਰਮ ਚੀਜ਼ ਨੂੰ ਵੀ ਤਪ ਕਹਿ ਦਿੰਦੇ ਵੀ ਇਹ ਬੜੀ ਤਪੀ ਪਈ ਆ। ਜਾਂ ਆਪਾਂ ਮਨੁੱਖ ਨੂੰ ਕਹਿੰਦੇ ਤੂੰ ਬੜਾ ਤਪਿਆ ਪਿਆ, ਜੋ ਗੁੱਸੇ ਵਿੱਚ ਹੁੰਦਾ, ਕ੍ਰੋਧ ਵਿੱਚ ਹੁੰਦਾ, ਉਹਨੂੰ ਵੀ ਤਪ ਕਹਿ ਦਿੰਦੇ ਨੇ ਵੀ ਤੂੰ ਬੜਾ ਤਪਿਆ ਪਿਆ। ਪਰ ਆਮ ਜਿਹੜਾ ਤਪ ਹੁੰਦਾ ਹੈ, ਸਰੀਰ ਨੂੰ ਕਸ਼ਟ ਦੇ ਕੇ ਜੋ ਕੀਤੀ ਗਈ ਭਗਤੀ ਹੈ, ਧੂਣੇ ਦੇ ਦੁਆਲੇ ਕਈ ਵਾਰ ਜਿੱਦਾਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਜੋ ਸਾਧੂ ਹੁੰਦੇ ਸਨ ਉਹ ਆਪਣੀਆਂ ਜਟਾਵਾਂ ਨੂੰ ਜਾਂ ਵਾਲਾਂ ਨੂੰ, ਕੇਸਾਂ ਨੂੰ ਆਪਣਿਆਂ ਨੂੰ ਦਰਖਤ ਦੇ ਟਾਹਣੇ ਨਾਲ ਬੰਨ੍ਹ ਲੈਂਦੇ ਹੁੰਦੇ ਸਨ, ਜਾਂ ਕਈ ਵਾਰ ਗਰਦਨ ਥੱਲੇ ਇੱਕ ਤਿੱਖੀ ਜਿਹੀ ਨੋਕ ਰੱਖ ਲੈਂਦੇ, ਛੀਟੀ ਰੱਖ ਲੈਂਦੇ ਸਨ, ਤਾਂ ਕਿ ਜੇ ਸਿਰ ਥੱਲੇ ਡਿੱਗੇਗਾ ਜਾਂ ਤਾਂ ਵਾਲ ਖਿੱਚੇ ਜਾਣਗੇ ਜਾਂ ਚੁੱਭ ਜਾਏਗੀ ਉਹ ਆਪਣੀ ਠੋਡੀ ਵਿੱਚ ਜੋ ਡੱਕਾ ਸੀਗਾ ਜੋ ਰੱਖਿਆ ਹੁੰਦਾ ਸੀ ਉਹਨਾਂ ਨੇ। ਅਤੇ ਤੀਰਥ ਪ੍ਰਭੂ ਧਾਰਮਿਕ ਸਥਾਨ 'ਤੇ ਜਾ ਕੇ ਨਹਾਉਣਾ, ਤਪ ਸਰੀਰ ਨੂੰ ਕਸ਼ਟ ਦੇ ਕੇ ਕੀਤੀ ਗਈ ਭਗਤੀ, ਦਇਆ ਹੁੰਦਾ ਜੀ ਕਿਸੇ 'ਤੇ ਰਹਿਮ ਕਰਨਾ, ਕਿਸੇ 'ਤੇ ਤਰਸ ਕਰਨਾ, ਦਤ ਹੁੰਦਾ ਜੀ ਦਿੱਤਾ ਗਿਆ ਦਾਨ, ਦਿੱਤੀ ਗਈ ਖੈਰਾਤ, ਇਸ ਲਈ ਦਤ ਦਾਨ ਇਕੱਠਾ ਆ ਗਿਆ ਜੀ। ਦਤ ਤੇ ਦਾਨ ਵੀ ਇਹ ਹੁੰਦਾ ਆਪਣੇ ਹੱਥੋਂ ਦਿੱਤੀ ਵੀ ਖੈਰਾਤ, ਆਪਣੇ ਹੱਥੋਂ ਦਿੱਤੀ ਹੋਈ ਵਸਤੂ, ਕਿਸੇ ਨੂੰ ਦਿੱਤਾ ਹੋਇਆ ਦਾਨ ਜੋ ਅਸੀਂ ਵਾਪਸ ਨਾ ਲਈਏ, ਜੋ ਸੋ ਵਿਚਾਰ ਇਹ ਰੱਖੀਏ ਕਿ ਮੈਂ ਕਦੇ ਵਾਪਸ ਨਹੀਂ ਲੈਣਾ, ਠੀਕ ਹੈ। ਮਹਾਰਾਜ ਕਹਿੰਦੇ ਨੇ ਉਹ ਮਨਾ ਮੇਰਿਆ, ਇਹ ਗੱਲ ਆਪਣੇ ਮਨ ਦੇ ਨਾਲ ਹੈ ਜੀ, ਗੱਲ ਮਨ ਦੇ ਨਾਲ ਕਰਨੀ ਆਪਾਂ। ਜੇ ਤੂੰ ਤੀਰਥਾਂ 'ਤੇ ਜਾ ਕੇ ਨਹਾ ਲਵੇਂ, ਅਠਾਹਠ ਤੀਰਥਾਂ 'ਤੇ ਜਾ ਕੇ ਨਹਾ ਲਵੇਂ, ਮੰਨ ਲਾ ਅਠਾਹਠ ਛੱਡ ਸੱਤ ਸਮੁੰਦਰਾਂ 'ਚ ਨਹਾ ਲਵੇਂ, ਇੱਕ ਬੜਾ ਪਿਆਰਾ ਸ਼ਬਦ ਹੈ ਜੀ। ਆਹਾ ਹਾ ਹਾ। ਮਹਾਰਾਜ ਕਹਿੰਦੇ ਨੇ ਨਾਤ ਫਿਰੋਲੀਏ ਸਾਤ ਸਮੁੰਦਰਨ, ਅਠਾਹਠ ਤੀਰਥਾਂ 'ਤੇ ਨਹੀਂ, ਸੱਤ ਸਮੁੰਦਰਾਂ ਦੇ ਪਾਣੀਆਂ ਦੇ ਵਿੱਚ ਜਾ ਕੇ ਤੂੰ ਨਹਾ ਲੈ ਚਾਹੇ, ਸੱਤ ਸਮੁੰਦਰਾਂ ਦਾ ਪਾਣੀ ਦੇਖ ਲਓ ਜੀ।
ਲੋਕ ਗਇਓ ਪਰਲੋਕ ਗਵਾਇਓ, ਤੇਰਾ ਲੋਕ ਵੀ ਚਲੇ ਜਾਣਾ, ਭਾਵੇਂ ਇੱਥੇ ਵੀ ਤੂੰ ਕੁਛ ਨਹੀਂ ਖੱਟਿਆ, ਉਸ ਪ੍ਰਭੂ ਪਰਮਾਤਮਾ ਦੀ ਦਰਗਾਹ 'ਚ ਵੀ ਬਿਨਾਂ ਕੁਝ ਖੱਟੇ ਚਲੇ ਜਾਣਾ। ਮਹਾਰਾਜ ਕਹਿੰਦੇ ਨੇ ਸਾਚ ਕਹੂੰ ਸੁਣ ਲੇਹੁ ਸਭੇ। ਉਹ ਮਨਾ ਮੇਰਿਆ, ਮੈਂ ਤੈਨੂੰ ਸੱਚ ਦੱਸਦਾ, ਸੁਣ ਲੈ, ਸੁਣ ਲੈ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜੇ ਤੂੰ ਉਸ ਪ੍ਰਭੂ ਪਰਮਾਤਮਾ ਦੇ ਨਾਲ ਪ੍ਰੇਮ ਕਰ ਲਏਗਾ, ਜੇ ਉਸ ਦੇ ਨਾਲ ਪਿਆਰ ਕਰ ਲਏਗਾ, ਲੋਕਾਂ ਨਾਲ ਨਹੀਂ। ਇੱਕ ਮੁੰਡਾ ਕਵੇ ਮੈਂ ਕੁੜੀ ਨੂੰ ਪਿਆਰ ਕਰਦਾ, ਜਾਂ ਮਾਂ ਕਵੇ ਆਪਣੇ ਪੁੱਤ ਨੂੰ ਪਿਆਰ ਕਰਦੀ, ਨਹੀਂ ਨਹੀਂ ਨਹੀਂ। ਬਾਪ ਕਵੇ ਮੈਂ ਆਪਣੀ ਧੀ ਨੂੰ ਪਿਆਰ ਕਰਦਾ, ਮੇਰੇ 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 ਬੱਚੇ ਨੇ ਇਹ, ਨਾ, ਇਹ ਉਹ ਵਾਲਾ ਪਿਆਰ ਨਹੀਂ ਹੈ ਜੀ। ਇਹ ਪਿਆਰ ਹੈ ਉਸ ਪ੍ਰਭੂ ਪਰਮਾਤਮਾ ਦੇ ਨਾਲ, ਇਹ ਪ੍ਰਵਾਹ ਪਿਆਰ ਹੈ ਇਸ ਜੀਵ ਇਸਤਰੀ ਆਤਮਾ ਦਾ ਉਸ ਪਰਮਾਤਮਾ ਦੇ ਨਾਲ। ਸੱਚਾ ਪਿਆਰ ਇਹੀ ਹੈ। ਸਾਚ ਕਹੂੰ ਸੁਣ ਲੇਹੁ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਨ੍ਹਾਂ ਨੇ ਉਸ ਪ੍ਰਭੂ ਪਰਮਾਤਮਾ ਦੇ ਨਾਲ ਪ੍ਰੇਮ ਕੀਤਾ ਹੈ। ਇਹਦਾ ਮਤਲਬ ਇਹ ਹੈ ਜੇ ਪਾਠ ਕਰਦੇ ਆ ਨਾ ਤਾਂ ਤਕੀਆ ਕਲਾਮ ਕਰਕੇ ਨਹੀਂ ਪੜ੍ਹਨਾ। ਪਾਠ ਕਰਦੇ ਹਾਂ ਤਾਂ ਇਹ ਸੋਚ ਕੇ ਨਾ ਪੜ੍ਹਿਓ ਕਿ ਮੈਂ ਪਾਪ ਪੁੰਨ ਦੇ ਜਾਂ ਜਨਮ ਮਰਨ ਚੋਂ ਬਚਾ ਲਈ ਰੱਬਾ ਤਾਂ ਪੜ੍ਹਦਾ। ਇਹ ਤਾਂ ਕੰਡੀਸ਼ਨ ਰੱਖਤੀ ਨਾ। ਪਿਆਰ ਵਿੱਚ ਕੋਈ ਕੰਡੀਸ਼ਨ ਨਹੀਂ ਹੁੰਦੀ ਜੀ। ਪਿਆਰ ਹੁੰਦਾ ਵੀ ਮੈਂ ਤੇਰੇ ਲਈ ਕਰਨਾ ਹੀ ਕਰਨਾ ਮਾਲਕਾ, ਮੈਂ ਤੈਨੂੰ ਯਾਦ ਕਰੂੰਗਾ, ਤੂੰ ਰੱਖ ਨਾ ਰੱਖ। ਜਦੋਂ ਪਿਆਰ ਕਰਾਂਗੇ ਜੀ, ਪਿਆਰ ਹੁੰਦਾ ਉਸਦੀ ਕੋਈ ਕੰਡੀਸ਼ਨ ਨਹੀਂ ਹੁੰਦੀ ਜੀ। ਪਿਆਰ ਹੀ ਆਪਣੇ ਆਪ ਨੂੰ ਸਮਰਪਿਤ ਕਰ ਦੇਣਾ ਉਸ ਪ੍ਰਭੂ ਪਰਮਾਤਮਾ ਨੂੰ। ਪਿਆਰ ਹੈ ਪਰਮਾਤਮਾ, ਮੈਂ ਤੇਰੀ ਸਾਰੀ ਗੱਲ ਮੰਨਣ ਨੂੰ ਤਿਆਰ ਹਾਂ, ਮੇਰੀ ਕੋਈ ਸੋਝੀ ਨਹੀਂ, ਮੇਰਾ ਕੋਈ ਦਿਮਾਗ ਨਹੀਂ, ਮੈਂ ਬੇਅਕਲ ਗਾ, ਮੈਂ ਤੇਰੀ ਗੱਲ ਮੰਨਦਾ, ਮੈਂ ਤੈਨੂੰ ਪਿਆਰ ਕਰਦਾ। ਇਹ ਹੈ ਜੀ ਮਨ ਨੂੰ ਦੱਸਣਾ, ਮਨਾ ਤੂੰ ਤੀਰਥਾਂ 'ਤੇ ਜਾ ਕੇ ਨਹਾ ਲੈ, ਤੂੰ ਸਰੀਰ ਨੂੰ ਕਸ਼ਟ ਦੇ ਕੇ ਪ੍ਰਭੂ ਪਰਮਾਤਮਾ ਦੀ ਭਗਤੀ ਕਰ ਲੈ, ਤੂੰ ਅੱਗ ਦੇ ਧੂਣੇ ਲਾ ਕੇ ਬਹਿ ਜਾ, ਤੂੰ ਹੋਰਾਂ ਉੱਪਰ ਰਹਿਮ ਕਰਕੇ ਉਹਨਾਂ ਦੀ ਸਹਾਇਤਾ ਕਰ, ਤੂੰ ਲੋਕਾਂ ਨੂੰ ਦਾਨ ਪੁੰਨ ਦਾ ਸਮਾਨ ਦੇਵੇਂ। ਇਹ ਸਭ ਕੁਛ ਇਹ ਸਭ ਕੁਛ ਅੱਗੇ ਦੇਖੀਏ ਮਹਾਰਾਜ ਇਹਨਾਂ ਚੀਜ਼ਾਂ ਬਾਰੇ ਕੀ ਐਕਸਪਲੇਨ ਕਰਦੇ ਇਹਨਾਂ ਚੀਜ਼ਾਂ ਬਾਰੇ। ਜੇ ਸਭ ਕੁਛ ਹੋਵੇ ਫਿਰ ਇਸ ਦਾ ਕੀ ਹੋਊਗਾ, ਕੀ ਇਸ ਦਾ ਲਾਭ ਹੋਏਗਾ। ਆਓ ਦੇਖੀਏ ਅਗਲੀ ਪੰਕਤੀ ਵਿੱਚ ਗੁਰੂ ਮਹਾਰਾਜ ਸਾਨੂੰ ਕੀ ਸਮਝਾ ਰਹੇ ਨੇ ਜੀ।